ਜਾਣੋ ਜਿਹੜਾ ਪੰਨੀ ਵੀ ਮਨਾਰੇ ਅਕਾਲਪੁਰ ਦੀ ਦੋ ਸਿੱਖਿਆ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਫਤੇ ਖਾਲਸਾ ਪੰਦੇ 300 ਸਾਲਾਂ ਸਾਜਨਾ ਦਿਹਾੜੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਆਕਾਲਪੁਰ ਕੀ ਫੌਜ ਨਾਂ ਦੀ ਤੇ ਉਹ ਜਿੱਥੇ ਬੰਦੀ ਖੜੀ ਹੋਈ ਜਿਹਦੇ ਵਿੱਚ ਕੌਮ ਦੇ ਜਾਗੂਕ ਨੌਜਵਾਨ ਅੱਗੇ ਆ ਕੇ ਆਪਣੀ ਕੌਮੀ ਵਸੇ ਦੀ ਸੇਵਾ ਲਈ ਜਿਨ੍ਹਾਂ ਨੇ ਸੰਕਲਪ ਲਿਆ ਉਹ ਜਥੇਬੰਦੀ ਨੇ ਖਾਲਸਾ ਪੰਥ ਦੇ 300 ਸਾਲਾ ਦਿਹਾੜੇ ਤੋਂ ਲੈ ਕੇ ਅੱਜ ਤੱਕ ਪੂਰੇ ਦੇਸ਼ ਦੇ ਅੰਦਰ ਵਸੇ ਦੀ ਸਮਾਜ ਦੇ ਪੱਖੋਂ ਸਮਾਜ ਸੇਵਾ ਦੇ ਪੱਖੋਂ ਵਿਦਿਆ ਦੇ ਪੱਖੋਂ ਸਿੱਖ ਸਖਸ਼ੀਅਤ ਦੀ ਉਹ ਸਾਰੀ ਦੇ ਪੱਖੋਂ ਸਾਡਾ ਵਿਰਸਾ ਸਾਡੇ ਪਰਿਵਾਰ ਦੇ ਸਮਲ ਦੇ ਪੱਖੋਂ ਸਿੱਖ ਗੌਰਵ ਦੇ ਪੱਖੋਂ ਬਹੁਤ ਲੰਮਾ ਚੌੜਾ ਕੰਮ ਕੀਤਾ ਹੈ ਇਸ ਸੇ ਸਦਾਨ ਵੱਖ-ਵੱਖ ਪ੍ਰਾਪਤੀਆਂ ਕਰਦੇ ਹੋਏ ਅੱਜ ਅਕਾਲਪੁਰ ਕੀ ਫੌਜ ਜਿਨ੍ਹਾਂ ਦੇ ਮੁਖੀ ਸ੍ਰੀ ਦਰ ਜਸਵਿੰਦਰ ਸਿੰਘ ਜੀ ਐਡਵੋਕੇਟ ਹਨ ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਦੇ ਬਤੌਰੇ ਮੈਂਬਰ ਐਂਡ ਗਾਸ ਭਾਗ ਵੀ ਪ੍ਰਾਪਤ ਹੋਇਆ ਹੈ ਆਪਣੇ ਸਾਥੀਆਂ ਸਹਿਯੋਗੀਆਂ ਨਾਲ ਸੰਸਾਰ ਭਰ ਦੇ ਵਿੱਚ ਵਸਦੇ ਹੋਏ ਆਪਣੇ ਹਮਸਫਰਾਂ ਦੇ ਨਾਲ ਜਥੇਬੰਦੀ ਦਾ 25 ਸਾਲਾ ਜੋ ਉਮਰ ਦਾ ਪੜਾ ਹੈ ਤੈ ਕਰਨ ਤੇ ਇੱਕ ਬਹੁਤ ਮਹੱਤਵਪੂਰਨ ਸਮਾਗਮ ਜਿਹੜਾ ਹੈ 6 ਅਪ੍ਰੈਲ ਤੇ 7 ਅਪ੍ਰੈਲ ਨੂੰ ਸ੍ਰੀ ਅਮਰਸਰ ਦੀ ਪਵੰਤ ਧਰਤੀ ਤੇ ਕਰਵਾਇਆ ਜਾ ਰਿਹਾ ਹੈ 6 ਅਪ੍ਰੈਲ ਸníਚਰਵਾਰ ਦੇ ਦਿਹਾੜੇ ਸੰਤ ਸਿੰਘ ਸੁਖਾ ਸਿੰਘ ਵਿਦਿਅਕ ਆਦਾਰਿਆਂ ਨੇ ਬਣੇ ਹੋਏ ਵਿਦਿਕ ਭਵਨ ਜੋ ਮਾਡਰਨ ਸਕੂਲ ਵਿੱਚ ਹੈ ਉਥੇ ਬਹੁਤ ਮਹੱਤਵਪੂਰਨ ਸਮਾਗਮ ਖਿਆਨੇ ਦਸਤਾਰ ਅਤੇ ਸਿੱਖ ਗੌਰਵ ਦੇ ਨਾਂ ਥਲੇ ਕੀਤਾ ਜਾ ਰਿਹਾ ਹੈ। ਉਹਦੀ ਤਿਆਰੀ ਦੇ ਲਈ ਵਖ-ਵਖਤ ਰੰਸਦਾ ਪੱਤਰ ਦਿੱਤੇ ਜਾ ਚੁੱਕੇ ਹਨ। ਅੱਜ ਦਾ ਸਾਡੇ ਵੱਲੋਂ ਸਾਰਿਆਂ ਨੂੰ ਇਹ ਦੱਸਦਿਆਂ ਮਨ ਮਹਿਸੂਸ ਕਰਦਾ ਹੈ ਇਹ ਜਥੇਬੰਦੀ ਦੀਆਂ ਪ੍ਰਾਪਤੀਆਂ ਨੂੰ ਜਾਣਨਾ ਸਾਡੀ ਕੋਮੇਡੀ ਬੜਾ ਜ਼ਰੂਰੀ ਹੈ। ਆਪ ਜੀ ਵੀ ਜਾਣੋ 6 ਅਪ੍ਰੈਲ ਦੇ ਸਮਾਗਮ ਵਿੱਚ ਆਪਣੇ ਨੌਜਵਾਨ ਬੱਚੇ ਬੱਚੀਆਂ ਨੂੰ ਸਾਡੇ ਪੁੱਤਰ ਨੂੰਹਾਂ ਨੂੰ ਨਾਲ ਲੈ ਕੇ ਪਹੁੰਚੋ ਤਾਂ ਕਿ ਜਥੇਬੰਦੀ ਦੇ ਵਿਰਸੇ ਤੋਂ ਜਾਣੂ ਹੋ ਕੇ ਸਾਡੀਆਂ ਪੀੜ੍ਹੀ ਆਪਣੀ ਕੋਮੇ ਜ਼ਿੰਮੇਵਾਰੀਆਂ ਲਈ ਯੋਗ ਬਣ ਸਕੇ। ਸੋ ਆਪਣੇ ਇਹਨਾਂ ਸ਼ਬਦਾਂ ਨਾਲ ਦੱਸਦੇ ਸਾਰਿਆਂ ਨੂੰ ਬੜੀ ਆਦਮਨਾ ਸਦਾ ਦਿੰਦਾ ਹੈ। ਇਹ ਅਕਾਲ ਪੁਰਖੀ ਪਵਜਥੇ ਬੰਦੀ ਦੇ 25 ਨ ਸਥਾਪਨਾ ਦੇ ਹਾਲੇ ਨੂੰ ਮੁਖ ਰੱਖਦੇ ਕੀਤੇ ਗਾਰੇ ਸਮਾਗਮ ਵਿੱਚ ਸਾਡੀ ਭਾਈਵਾਲੀ ਤੁਹਾਨੂੰ ਕੌਮ ਨਾਲ ਜੋੜਨ ਲਈ ਵਿਰਸੇ ਦੀ ਚੇਤਨਾ ਗ੍ਰਹਿਣ ਕਰਨ ਦੇ ਲਈ ਬਹੁਤ ਲਾਭ ਦੇਵੇਗੀ ਆਸ ਹੈ ਬੇਨਤੀ ਪ੍ਰਵਾਨ ਕਰੋਗੇ ਕਿ ਜਥੇ ਬੰਦੀ ਨਾਲ ਖੜੇ ਹੋ ਕੇ ਆਪਣੀਆਂ ਪੀੜ੍ਹੀਆਂ ਨੂੰ ਅੱਗੇ ਵਧਣ ਲਈ ਮੌਕਾ ਦਿਓਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਈ ਸਾਹਿਬ ਜੀ ਦੇ ਕਾਲਪੁਰ ਦੀ ਫੌਜ ਉਹਦੀ ਮਸਜਾ ਸੁਣਾਇਆ ਜਾਂਦਾ ਕਿ ਜਿੰਨੇ ਵਾਇਗੁਰ ਜੀ ਦਾ ਕਲਸਾ ਵਾਇਗੁਰ ਜੀ ਦੀ ਫਤਿਹ April 1999 ਵਿੱਚ ਜਦੋਂ ਕੌਮ 300 ਸਾਲਾ ਮਨਾ ਰਹੀ ਸੀ ਉਦੋਂ ਅਕਾਲਪੁਰ ਕੀ ਫੌਜ ਜਿਹੜੀ ਆ ਉਹਦੀ ਸਥਾਪਨਾ ਕੀਤੀ ਗਈ ਸੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਰਦਾਸ ਕਰਕੇ ਤੇ ਉਸ ਤੋਂ ਬਾਅਦ ਲਗਾਤਾਰ ਅਕਾਲਪੁਰ ਕੀ ਫੌਜ ਨੇ ਆਪਣਾ ਕੌਮ ਦੀ ਸੇਵਾ ਲਈ ਪੰਥ ਦੀ ਸੇਵਾ ਲਈ ਸਮਾਜ ਦੀ ਸੇਵਾ ਲਈ ਕੰਮ ਕੀਤਾ ਭਾਵੇਂ ਉਹ ਖੜਾ ਦੀ ਗੱਲ ਸੀ ਤੇ ਭਾਵੇਂ ਉਧਰੋਂ ਦਸਤਾਰ ਸੇਵਾ ਮੰ ਲਹਿਰ ਫਿਲਹਾਲ ਦੀ ਗੱਲ ਹੈ ਤੇ ਭਾਵੇਂ ਜਿਹੜਾ ਉਹ 18000 ਯੂਨਿਟ ਇੱਕ ਦਿਨ ਚ ਬਲੱਡ ਡੋਨੇਟ ਕਰਵਾਉਣ ਦੀ ਗੱਲ ਹੋ ਤੇ ਹੁਣ ਅਸੀਂ 6 ਤਰੀਕ ਨੂੰ ਅਕਾਲ ਪੁਰਖੀ ਫੌਜ ਦਾ 25 ਸਾਲਾ ਮਨਾਉਣ ਜਾ ਰਹੇ ਹਾਂ ਜਿੱਥੇ ਫੇਰ ਪੰਜਾਬ ਦੀ ਗੱਲ ਹੋਏਗੀ ਜਿੱਥੇ ਪੰਥ ਦੀ ਗੱਲ ਹੋਏਗੀ ਉਥੇ ਦਸਤਾਰਾਂ ਦੀ ਸ਼ਾਨ ਦੀ ਗੱਲ ਵੀ ਕੀਤੀ ਜਾਏਗੀ ਤੇ ਅਸੀਂ ਉਹਨਾਂ ਸ਼ਖਸੀਤਾਂ ਨੂੰ ਜਿਹੜੀਆਂ ਜਿਨ੍ਹਾਂ ਨੇ ਪੰਥ ਲਈ ਨਾਮਣਾ ਖੱਟਿਆ ਤੇ ਆਪਣੀ ਪਛਾਣ ਨੂੰ ਬਰਕਰਾਰ ਰੱਖਦੇ ਹੋયા ਉਹਨਾਂ ਨੂੰ ਦਿਨ ਸਨਮਾਨ ਵੀ ਦਿੱਤੇ ਕਿੰਨੇ ਵੇਲੇ ਟਾਈਮ ਹੋਏਗਾ ਕਿਤੇ 10 ਵਜੇ ਸਵੇਰੇ ਪ੍ਰੋਗਰਾਮ ਸ਼ੁਰੂ ਹੋਏਗਾ ਜੀ ਤੇ ਤਕਰੀਬਨ 2 ਵਜੇ ਤੱਕ ਚੱਲੇਗਾ ਸੰਸਿੰਘ ਸੁਖਾ ਸਿੰਘ ਮਾਡਰਨ ਸਕੂਲ ਬਟਾਲਾ ਰੋਡ ਤੇ ਵਿਦਿਅਕ ਭਵਨ ਉਹਨਾਂ ਦਾ ਆਡੀਟੋਰੀਅਮ ਹੈ ਉਹਦੇ ਚ ਸਮਾਗਮ ਰਚੇ ਇੱਕ ਦਿਨ ਦਾ ਪ੍ਰੋਗਰਾਮ ਹੈ 7 ਤਰੀਕ ਨੂੰ ਸਿਰਫ ਅਕਾਲਪ੍ਰਕੀ ਫੌਜ ਦੇ ਜਿਹੜੇ ਸਾਰੇ ਭਾਰਤ ਚੋਂ ਤੇ ਫੋਰਨ ਤੋਂ ਨੁਮਾਇंदे ਆ ਰਹੇ ਆ ਉਹਨਾਂ ਦਾ ਆਪਸੀ ਜਿਹੜਾ ਉਹ ਮੀਟਿੰਗ ਲੋਕਾਂ ਨੂੰ ਵੀ ਦਿੱਕਤ ਦੇ ਸਮਾਗਮ ਲਈ ਮੈਂ 6 ਤਰੀਕ ਦੇ ਸਮਾਗਮ ਲਈ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਬੱਚਿਆਂ ਨੂੰ ਲੈ ਕੇ ਜਿਹੜਾ ਉਹ ਪ੍ਰੋਗਰਾਮ ਤੇ ਪਹੁੰਚੋ ਕਿਉਂਕਿ ਇਹ ਪ੍ਰੋਗਰਾਮ ਉਹਨਾਂ ਲਈ ਹੈ ਤਾਂ ਕਿ ਉਹ ਸਿੱਖੀ ਦੇ ਸਹੀ ਮਹਨਿਆਂ ਦੇ ਵਾਰਸ ਬਣ ਸਕਣ ਉਸ ਪ੍ਰੋਗਰਾਮ ਦੀ ਖਸ਼ੂ ਜਿਹੜੀ ਹੈ ਉਹਨਾਂ ਨੂੰ